ਸਭ ਨੂੰ ਪਹਿਲਾਂ ਮੇਰੀ ਜੀ ਫਤਿਹ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਸੀਂ ਸਾਰੇ ਪੰਜਾਬੀਆਂ ਨੇ ਦੇਖ ਲਿਆ ਕਿ ਕਿਵੇਂ ਅੱਜ ਤੋਂ ਚੰਦ ਦਿਨ ਪਹਿਲਾਂ ਇੱਕ ਪ੍ਰਵਾਸੀ ਮਜ਼ਦੂਰ ਨੇ ਸਾਡੇ ਪੰਜਾਬ ਦਾ ਇੱਕ 5 ਸਾਲਾਂ ਬੱਚਾ ਨੂੰ ਕੋ ਰਹਿਮ ਨਹੀਂ ਆਇਆ ਨੂੰ ਕੋ ਤਰਸ ਨਹੀਂ ਆਇਆ ਇੱਕ 5 ਸਾਲ ਬੱਚੇ ਦੇ ਨਾਲ ਪਹਿਲਾਂ ਬਦਫੈਲੀ ਕੀਤੀ ਬਲਾਤਕਾਰ ਕਹਿ ਸਕਦੇ ਆ ਔਰ ਫਿਰ ਉਸ 5 ਸਾਲਾ ਬੱਚੇ ਨੂੰ ਬਹੁਤ ਵੈਸ਼ੀਆਂ ਨਾਲ ਢੰ ਨਾਲ ਜਲਮਾਨਾ ਢੰਗ ਦੇ ਨਾਲ ਅੰਗਰੇਜ਼ੀ ਚ ਕਹਿੰਦੇ ਨੇ ਬਰੂਟਲੀ ਇਸ ਤਰ੍ਹਾਂ ਨਾਲ ਉਹਦਾ ਕਤਲ ਕੀਤਾ ਉਹਦਾ ਜਿਹੜਾ ਰੋਡ ਸੀਗਾ ਜਿਸ ਨਾਲ ਉਹਨੂੰ ਮਾਰਿਆ ਸਿਰ ਤੇ ਮਾਰਿਆ ਉਹਦੇ ਪਿਛਲੇ ਪਾਸੇ ਰੋਡ ਦੇ ਕੇ ਉਹਦੇ ਪਿਤਾ ਦੀ ਸਟੇਟਮੈਂਟ ਅਨੁਸਾਰ ਅਮਨਦੀਪ ਸਿੰਘ ਉਹਦੇ ਪਿਤਾ ਨੇ ਸ਼ਾਇਦ ਭੰਗੂਆਣਾ ਪਿੰਡ ਆ ਇੱਥੇ ਫਗਵਾੜੇ ਦੇ ਲੱਗੇ ਅਸਲ ਰਹਿਣ ਵਾਲੇ ਨੇ ਤੁਸੀਂ ਸਾਰਿਆਂ ਨੇ ਉਹਦੀ ਇੰਟਰਵਿਊਸ ਉਦੀ ਛੋਟੀ ਜੀ ਬੱਚੀ ਦੀ ਦੇ ਜਜ਼ਬਾਤੀ ਬਿਆਨ ਸੁਣੇ ਕਿ ਮੈਂ ਉਸ ਪ੍ਰਵਾਸੀ ਨੂੰ ਆਪ ਖੁਦ ਆਪਣੇ ਹੱਥਾਂ ਨਾਲ ਮਾਰਨਾ ਚਾਹੁੰਦੀ ਤੁਸੀਂ ਇੱਕ ਅੰਦਾਜ਼ਾ ਲਾ ਲਓ ਕਿ ਉਹ 6-7 ਸਾਲ ਦੀ ਬੱਚੀ ਦੇ ਮਨ ਵਿੱਚ ਕੀ ਬੀਤਦਾ ਹੋਗਾ ਜਦੋਂ ਉਹਨੇ ਆਪਣੇ ਭਰਾ ਦੀ ਲਾਸ਼ ਦੇਖੀ ਹੋਗੀ ਉਹਦੇ ਨਾਲ ਹੋਇਆ ਦੁਰਵਿਵਹਾਰ ਔਰ ਜੋ ਬਲਾਤਕਾਰ ਔਰ ਫਿਰ ਉਹਦਾ ਅਲਟੀਮੇਟਲੀ ਕਤਲ 5 ਸਾਲ ਦੇ ਬੱਚੇ ਨੂੰ ਕੁਝ ਪਤਾ ਹੀ ਨਹੀਂ ਹੁੰਦਾ ਇਹ ਜਿੰਨੇ ਇਹਦੀ ਨਿੰਦਾ ਕੀਤੀ ਜਾ ਸਕੇ ਜਿੰਨੀ ਇਹਦੀ ਮਤਲਬ ਰੱਜ ਕੇ ਇਸ ਦੀ ਨਿਖੇਧੀ ਕੀਤੀ ਜਾ ਸਕੇ ਇੱਕ ਤਾਂ ਇਹ ਆਪਾਂ ਸਾਰੇ ਕਰਦੇ ਆ ਪਿਛਲੇ ਦਿਨਾਂ ਤੋਂ ਮੈਨੂੰ ਬਹੁਤ ਸੁਣਿਆ ਏ ਬਹੁਤ ਲੋਕਾਂ ਨੇ ਵਰਲਡ ਵਾਈਡ ਮੈਨੂੰ ਮੈਸੇਜ ਦਿੱਤੇ ਕਿ ਇਹ ਬਹੁਤ ਇੰਪੋਰਟੈਂਟ ਇਸ਼ੂ ਮੈਂ ਅੱਜ ਉਹਨਾਂ ਦੇ ਘਰ ਜਾਣਾ ਸੀਗਾ ਫਗਵਾੜੇ ਦੇ ਲਾਗੇ ਉਹਨਾਂ ਦਾ ਪਿੰਡ ਹੈ ਲੇਕਿਨ ਅੱਜ ਉਹ ਉਹਦੀਆਂ ਅਸਤੀਆਂ ਲੈ ਕੇ ਗਏ ਨੇ ਕੀਰਤਪੁਰ ਸਾਹਿਬ ਕੱਲ ਉਹਨਾਂ ਨੇ ਜਿਹੜਾ ਉਹਨਾਂ ਦਾ ਇੱਕ ਛੋਟੇ ਲੈਵਲ ਦੇ ਉੱਤੇ ਜਾਂ ਜਿੱਦਾਂ ਉਹਨਾਂ ਨੇ ਆਪਣੇ ਪਰਿਵਾਰਕ ਤੌਰ ਦੇ ਉੱਤੇ ਵਿਚਾਰਿਆ ਨੇ ਉਹਦਾ ਭੂਗ ਪਾਇਆ ਬੱਚੇ ਦਾ ਔਰ ਅੱਜ ਉਹ ਕੀਰਤਪੁਰ ਹਸਤੀਆਂ ਲੈ ਕੇ ਗਏ ਨੇ ਮੈਂ ਉਹਨਾਂ ਨੂੰ ਹੁਣ ਕਿਉਂਕਿ ਅੱਜ ਤਾਂ ਲੇਟ ਮੋਡਨ ਕਿ ਮੈਂ ਕੱਲ ਸਵੇਰੇ ਉਹਨਾਂ ਦੇ ਘਰ ਜਾਊਂਗਾ ਉਹਨਾਂ ਨਾਲ ਇੱਕ ਇੱਕ ਗੱਲ ਪੁੱਛੂੰਗਾ ਇੱਕ ਇੱਕ ਗੱਲ ਉਹਨਾਂ ਦੀ ਸਮਝ ਕੇ ਤੇ ਫਿਰ ਅਗਲੀ ਬੰਦ ਦੀ ਕਾਰਵਾਈ ਕਿਉਂਕਿ ਅਸੀਂ ਚੁੱਪ ਨਹੀਂ ਰਹਿ ਸਕਦੇ ਇਹ ਇਹ ਜਿਹੜਾ ਗੈਰ ਪੰਜਾਬੀਆਂ ਦਾ ਸਾਡੇ ਪੰਜਾਬ ਦੇ ਉੱਤੇ ਹਮਲਾ ਸੀ ਕਿਸੇ ਦੇ ਉਲਟ ਨਹੀਂ ਕਿ ਮੈਂ ਬਹੁਤ ਵਾਰ ਕਲੈਰੀਫਾਈ ਕੀਤਾ ਕਿ ਸਾਡੇ ਵੱਲੋਂ ਗੈਰ ਪੰਜਾਬੀ ਆਉਂਦੇ ਨੇ ਬੜੇ ਕਈ ਤਹੱਕਿਆ ਤੋਂ ਹੁੰਦੇ ਨੇ ਝੂਨਾ ਲਾਉਂਦੇ ਨੇ ਲੇਬਰ ਕਰਦੇ ਨੇ ਪੰਜਾਬ ਦੇ ਲੋਕ ਉਹਨਾਂ ਨੂੰ ਬਣਦਾ ਪੂਰਾ ਉਹਨਾਂ ਦਾ ਜੋ ਬਣਦਾ ਅਧਿਕਾਰ ਹੱਕ ਹੈ ਉਹਦੇ ਪੈਸੇ ਦਿੰਦੇ ਨੇ ਲੇਕਿਨ ਪਿਛਲੇ ਕੁਝ ਸਾਲਾਂ ਤੋਂ ਇੱਕ ਬਹੁਤ ਵੱਡੇ ਪੱਧਰ ਦੇ ਉੱਤੇ ਇਨਵੇਸ਼ਨ ਹੋ ਰਹੀ ਹੈ ਪੰਜਾਬ ਦੇ ਉੱਤੇ ਮਤਲਬ ਕਿ ਪੰਜਾਬ ਦੇ ਉੱਤੇ ਹਮਲਾ ਹੋ ਰਿਹਾ ਗੈਰ ਪੰਜਾਬੀਆਂ ਦਾ ਔਰ ਇਸ ਹਮਲੇ ਨੂੰ ਰੋਕਣ ਵਾਸਤੇ ਮੈਂ 2023 ਵਿੱਚ ਜਨਵਰੀ 2023 ਵਿੱਚ ਸਪੀਕਰ ਕੁਲਤਾਰ ਸਿੰਘ ਸੰਧਵਾ ਦੇ ਅੰਦਰ ਦਫ਼ਤਰ ਜਾ ਕੇ ਨਾਲ ਮੇਰੇ ਗਏ ਉਸ ਵਕਤ ਅੱਜ ਵੀ ਹਨ ਲੀਡਰ ਆਫ oppositon ਪ੍ਰਤਾਪ ਸਿੰਘ ਬਾਜਵਾ ਇੱਕ ਮੇਰੇ ਨਾਲ ਕਾਂਗਰਸ ਦੇ ਐਮਐਲਏਗੇ ਸਰਦਾਰ ਸੁਖਬਿੰਦਰ ਸਿੰਘ ਸੋਖ ਸਰਕਾਰੀਆ ਰਾਜ ਸੰਸਦਿਤੋ ਇੱਕ ਐਮਐਲਏ ਹੋਰ ਮੇਰੇ ਨਾਲ ਸ਼ਹਿਦਗੇ ਸੀਗੇ ਅਸੀਂ ਜਾ ਕੇ ਸਪੀਕਰ ਨੂੰ ਪਹਿਲਾਂ ਮਿਲੇ ਔਰ ਸਪੀਕਰ ਨੂੰ ਪਹਿਲਾਂ ਉਹਦੀ ਦਲੀਲ ਸਮਝਾਈ ਕਿ ਜਿਹੜਾ ਮੈਂ ਇੱਕ ਪ੍ਰਾਈਵੇਟ ਮੈਂਬਰ ਬਿਲ ਤੁਹਾਨੂੰ ਦੇਣ ਆਇਆ ਵਿਧਾਨ ਸਭਾ ਦੇ ਵਿੱਚ ਰੱਖਣ ਵਾਸਤੇ ਉਹਦਾ ਮਕਸਦ ਕੀ ਆ ਦੋਸਤੋ ਤੁਸੀਂ ਅੱਛੀ ਤਰ੍ਹਾਂ ਜਾਣਦੇ ਹੋ ਕਿ ਸਾਰੇ ਦੇਸ਼ ਵਿੱਚ ਕਈ ਸੂਬਿਆਂ 'ਚ ਇਹ ਲਾਅ ਬਣਿਆ ਹੋਇਆ ਵਾ ਸਟਾਰਟਿੰਗ ਫਰੋਮ ਹਿਮਾਚਲ ਪ੍ਰਦੇਸ਼ 1972 ਦਾ ਲਾਅ ਬਣਾਇਆ ਡਾਕਟਰ ਵਾਇਸ ਪਰਮਾ ਚੀਫ ਮਿਨਿਸਟਰ ਸੀਗੇ ਉੱਥੇ ਉਹ ਆਪਣੇ ਸੂਬੇ ਦੇ ਹਿਸਾਬ ਨਾਲ ਦੂਰੰਦੇਸ਼ ਆਦਮੀ ਹੋਊਗਾ ਉਹਨੇ ਕਿਹਾ ਕਿ ਮੈਂ ਆਪਣੇ ਹਿਮਾਚਲ ਦੇ ਜਿਹੜੇ ਖੂਬਸੂਰਤ ਬਾਗ ਨੇ ਤੇ ਜਿਹੜੇ ਵਿਚਾਰੇ ਹਿਮਾਚਲੀ ਨੇ ਇਹਨਾਂ ਦੀ ਜ਼ੁਬਾਨ ਇਹਨਾਂ ਦਾ ਪਹਿਰਾਵਾ ਇਹਨਾਂ ਦਾ ਸੱਭਿਆਚਾਰ ਕਿਵੇਂ ਬਚਾਵਾਂ ਕਿਉਂਕਿ ਪਹਾੜਾਂ ਨੂੰ ਸਭ ਦਾ ਸ਼ੌਂਕ ਹੁੰਦਾ ਤੁਸੀਂ ਦੇਖਦੇ ਕਿਵੇਂ ਲੱਖਾਂ ਦੀ ਤਾਦਾਦ ਵਿੱਚ ਜਿਹੜੇ ਟੂਰਿਸਟ ਜਾਂਦੇ ਨੇ ਬਹੁਤਾਂ ਲੋਕਾਂ ਦਾ ਹੁੰਦਾ ਕਿ ਮੈਂ ਆ ਵੀ ਬਾਗ ਖਰੀਦ ਲਾਵਾਂ ਵੀ ਖਰੀਦ ਲਾਵਾਂ ਉਨੇ 1972 ਚ ਅੱਜ ਤੋਂ 50 ਸਾਲ ਤੋਂ ਵੀ ਜ਼ਿਆਦਾ ਪਹਿਲਾਂ ਇੱਕ ਦੂਰੰਦੇਸ਼ ਲੀਡਰ ਨੇ ਇੱਕ ਲਾਅ ਬਣਾਤਾ ਹਿਮਾਚਲ ਪ੍ਰਦੇਸ਼ ਉਹਨੂੰ ਕਹਿੰਦੇ ਨੇ ਹਿਮਾਚਲ ਪ੍ਰਦੇਸ਼ ਟੈਨੈਂਸੀ ਐਕਟ 1972 ਤੇ ਸਾਰਿਆਂ ਨੂੰ ਬੈਨ ਕਰਤਾ ਤੁਸੀਂ ਹਿਮਾਚਲ ਪ੍ਰਦੇਸ਼ ਵਿੱਚ ਕੋਈ ਇੱਕ ਮਰਲਾ ਥਾਂ ਨਹੀਂ ਲੈ ਸਕਦੇ ਤੁਸੀਂ ਹਿਮਾਚਲ ਪ੍ਰਦੇਸ਼ ਵਿੱਚ ਜਾ ਕੇ ਕੋਈ ਸਰਕਾਰੀ ਨੌਕਰੀ ਨਹੀਂ ਲੈ ਸਕਦੇ ਤੁਸੀਂ ਹਿਮਾਚਲ ਪ੍ਰਦੇਸ਼ ਵਿੱਚ ਜਾ ਕੇ ਵੋਟਰ ਨਹੀਂ ਬਣ ਸਕਦੇ ਇਸ ਤੋਂ ਪਹਿਲਾਂ ਨਾਲ ਬਾਅਦ ਰਾਜਸਥਾਨ ਨੇ ਕਾਨੂੰਨ ਬਣਾਇਆ ਪ੍ਰਾਈਮ ਮਿਨਿਸਟਰ ਸਾਹਿਬ ਦੀ ਸਟੇਟ ਗੁਜਰਾਤ ਨੇ ਲਾਅ ਬਣਾਤਾ ਕੋਈ ਕੈਰ ਗੁਜਰਾਤੀ ਸਾਡੇ ਇੱਥੇ ਬਿਨਾਂ ਸ਼ਰਤਾ ਪੂਰੀਆਂ ਦੇ ਸ਼ਰਤਾ ਪੂਰੀਆਂ ਕਰਕੇ ਤਾਂ ਜਾ ਸਕਦੇ ਇੰਡਸਟਰੀ ਵੀ ਲੱਗ ਸਕਦੀ ਹੈ ਗੁਜਰਾਤ ਨੇ ਤਾਂ ਇੱਕਦਮ ਹੋਰ ਅੱਗੇ ਗਏ કચ્છ ਦੇ ਇਲਾਕੇ ਵਿੱਚ ਜਿਹੜੇ ਲਾਲ ਬਹਾਦਰ Shastri ਪ੍ਰਾਈਮ ਮਿਨਿਸਟਰ ਨੇ ਪੰਜਾਬੀਆਂ ਨੂੰ ਸੱਦਾ ਦੇ ਕੇ ਕਈ ਹਜ਼ਾਰ ਏਕੜ ਵਿੱਚ ਵਸਾਇਆ ਸੀਗਾ ਜੰਗਲ ਆਬਾਦ ਕੀਤੇ ਉਹਨਾਂ ਨੂੰ ਵਸਾਇਆ ਸੀਗਾ ਆਹ ਭਾਜੀਪੀ ਦੀ ਸਰਕਾਰ ਨੇ ਅੱਜ ਤੋਂ ਮੇਰੇ ਖਿਆਲ 6-7 ਸਾਲ ਪਹਿਲਾਂ ਉਹਨਾਂ ਦੀ ਸਾਰੀ ਮਲਕੀਅਤ ਕੈਨਸਲ ਕਰ ਦਿੱਤੀ ਰੱਦ ਕਰ ਦਿੱਤੀ ਹਜ਼ਾਰਾਂ ਸਿੱਖ ਕਿਸਾਨਾਂ ਨੂੰ ਉਹ ਉੱਥੋਂ ਬੇਕਾਰ ਕਰ ਦਿੱਤਾ ਗੁਜਰਾਤ ਚ ਅੱਜ ਉਹਨਾਂ ਦਾ ਕੇਸ ਸੁਪਰੀਮ ਕੋਰਟ ਆਫ ਇੰਡੀਆ ਵਿੱਚ ਲਟਕ ਰਿਹਾ ਵਾ ਉਸ ਫਿਰ ਇਸ ਦੇ ਨਾਲ ਨਾਲ ਹੁਣ ਲੇਟੈਸਟ ਬੀਜੇਪੀ ਦੀ ਉੱਤਰਾਖੰਡ ਸਰਕਾਰ ਨੇ ਲਾਅ ਬਣਾਇਆ ਹੁਣੇ 2025 ਚ ਔਰ ਬੜੇ ਫਕਰ ਨਾਲ ਕਹਿ ਰਹੀ ਬੀਜੇਪੀ ਸਰਕਾਰ ਕੇ ਅੱਜ ਤੋਂ ਬਾਅਦ ਉੱਤਰਾਖੰਡ ਵਿੱਚ ਵੀ ਕੋਈ ਗੈਰ ਉੱਤਰਾਖੰਡੀ ਨਾ ਸਰਕਾਰੀ ਨੌਕਰੀ ਲੈ ਸਕੇਗਾ ਨਾ ਜ਼ਮੀਨ ਲੈ ਸਕੇਗਾ ਤੇ ਨਾ ਇੱਥੇ ਵੋਟਰ ਬਣ ਸਕੇਗਾ ਅੱਛਾ ਮੈਨੂੰ ਪੰਜਾਬ ਤੇ ਅਫਸੋਸ ਤਰਸ ਤੇ ਰੰਜ ਆਉਂਦਾ ਕਿ ਯਾਰ ਆਪਾਂ ਐਡੇ ਨੇ ਹੱਥਿਆਂ ਕਿ ਸਾਡੀ ਵਿਧਾਨ ਸਭਾ 117 ਮੈਂਬਰ ਦੀ ਇਹੀ ਗੱਲ ਨਹੀਂ ਸਮਝ ਪਾ ਰਹੀ ਕਿ ਸਾਨੂੰ ਵੀ ਲਾਅ ਚਾਹੀਦਾ ਵਾ ਜਿਹਦੇ ਨਾਲ ਅਸੀਂ ਗੈਰ ਪੰਜਾਬੀਆਂ ਨੂੰ ਪੰਜਾਬ ਦੀ ਜਿਹੜੀ ਇਹ ਐਡੇ ਵੱਡੇ ਪੱਦਰ ਦੇ ਉੱਤੇ ਇੱਕ ਆਬਾਦੀ ਦਾ ਸੰਤੁਲਨ ਵਿਗੜ ਰਿਹਾ ਜਿਹਨੂੰ ਅੰਗਰੇਜ਼ੀ ਚ ਕਹਿੰਦੇ ਡੈਮੋਗ੍ਰਾਫਿਕ ਸਿਚੁਏਸ਼ਨ ਇੰਬੈਲੈਂਸ ਹੋ ਰਹੀ ਆ ਸਾਡੇ ਪੰਜਾਬ ਦੇ ਵਿੱਚ ਇੰਨੀ ਵੱਡੀ ਤعداد ਦੇ ਉੱਤੇ ਗੈਰ ਪੰਜਾਬੀ ਆ ਗਏ ਨੇ ਲੁਧਿਆਣਾ ਸ਼ਹਿਰ ਦੇ ਇਰਦ-ਗਿਰਦ ਅੰਮ੍ਰਿਤਸਰ ਜਲੰਧਰ ਦੇ ਇਰਦ-ਗਿਰਦ ਪਿੰਡਾਂ ਤੱਕ ਔਰ ਬਿਨਾਂ ਕਿਸੇ ਰੋਕ-ਟੋਕ ਤੋਂ ਬਿਨਾਂ ਕਿਸੇ ਕਾਨੂੰਨ ਤੋਂ ਕੋਈ ਪਤਾ ਨਹੀਂ ਆਣ ਕੇ ਕੌਣ ਕਿੱਥੇ ਵੱਸ ਗਿਆ ਔਰ ਇਦਾਂ ਦੇ ਪਤਾ ਨਹੀਂ ਕਿੰਨੇ ਹੋਰ ਬੱਚੇ ਮਾਰੇ ਹੋਣਗੇ ਮੇਰੇ ਹਲਕੇ ਦੇ ਵਿੱਚ ਖਾਨਪੁਰ ਪਿੰਡ ਆ ਔਰ ਉੱਥੋਂ ਦਾ ਸਾਡਾ ਇੱਕ ਗੁਰਮੀਤ ਸਿੰਘ ਕਿਸਾਨ ਉਹਨੂੰ ਉਹਨੇ ਪ੍ਰਵਾਸੀ ਇੱਕ ਨਾਲ ਆਪਣੇ ਰੱਖਿਆ ਸੀ ਮਜ਼ਦੂਰ ਹੈਲਪਰ ਉਹਨੇ ਇੱਕ ਦਿਨ ਸ਼ਾਇਦ दारू ਪੀਤੀ ਜਾਂ ਕੀ ਕੀਤਾ ਉਹਦੇ ਸਿਰ ਵਿੱਚ ਰੋਡਸ ਮਾਰ ਕੇ ਉਹਦਾ ਕਤਲ ਕਰਤਾ ਔਰ ਉਹ ਨੇਪਾਲ ਦੇ ਬਾਰਡਰ ਤੋਂ ਜਾ ਕੇ ਫੜਿਆ ਗਿਆ ਨੇਪਾਲ ਦੇ ਬਾਰਡਰ ਦੇ ਲਾਗੇ ਉਹਦਾ ਪਿੰਡ ਸੀਗਾ ਯੂਪੀ ਜਾਂ ਬਿਹਾਰ ਦੇ ਵਿੱਚ ਕਿਤੇ ਬਿਲਕੁਲ ਨੇਪਾਲ ਦੇ ਬਾਰਡਰ ਦੇ ਉੱਤੇ اچھا ਉਹ ਤਾਂ ਤਾਂ ਫੜਿਆ ਗਿਆ ਕਿਉਂਕਿ ਗੁਰਮੀਤ ਸਿੰਘ ਦਾ ਫੋਨ ਲਾਲਚ ਵਿੱਚ ਰਹਿ ਗਿਆ ਉਹ ਫੋਨ ਤੋਂ ਟਰੈਕ ਹੋ ਗਿਆ ਪਤਾ ਨਹੀਂ ਕਿੰਨਾ ਕ੍ਰਾਈਮ ਅਨਡਿਟੈਕਟਿਡ ਜਾ ਰਿਹਾ ਵਾ ਕਿੰਨੇ ਗੈਰ ਪੰਜਾਬੀ ਜਨਾਂ ਦਾ ਕੋਈ ਇਥੇ ਰਿਕਾਰਡ ਹੀ ਨਹੀਂਗਾ ਘਟੋ ਘਟ ਅਸੀਂ ਲਾਅ ਬਣਾਵਾਂਗੇ ਕੋਈ ਅਪਲਾਈ ਕਰੇਗਾ ਕੋਈ ਜ਼ਮੀਨ ਲੈਣ ਵਾਸਤੇ ਅਪਲਾਈ ਕਰੇਗਾ ਕੋਈ ਇੰਡਸਟਰੀ ਲੈਂਡ ਵਾਸਤੇ ਅਪਲਾਈ ਕਰੇਗਾ ਉਹਦਾ ਰਿਕਾਰਡ ਹੋਊਗਾ ਉਹਦਾ ਆਧਾਰ ਕਾਰਡ ਲੱਗੇਗਾ ਉਹਦੀ ਵੈਰੀਫਿਕੇਸ਼ਨ ਹੋਊਗੀ ਸਾਨੂੰ ਪਤਾ ਹੋਵੇ ਕਿ ਫਲਾਨਾ ਜਿਹੜਾ ਹੈਗਾ ਗੈਰ ਪੰਜਾਬੀ ਫਲਾਨੇ ਕਿੰਨੇ ਰੂਪੜ ਚ ਰਹ ਰਹੇ ਨੇ ਕਿੰਨੇ ਨਵਾਂ ਸ਼ਹਿਰ ਚ ਰਹ ਰਹੇ ਨੇ ਕਿੰਨੇ ਬਟਿੰਡੇ ਚਲੇ ਗਏ ਨੇ ਕੋਈ ਰਿਕਾਰਡ ਨਹੀਂਗਾ ਔਰ ਮੈਂ ਕੇਜਰੀਵਾਲ ਤੇ ਭਗਵੰਤ ਮਾਨ ਤੇ ਸਪੀਕਰ ਕੁਲਤਾਰ ਸੰਧਵਾਨ ਨੂੰ ਰਿਪੀਟਡਲੀ ਇੱਕ ਵਾਰ ਨਹੀਂ ਕਿ ਮੈਂ 2023 ਚ ਬਿੱਲ ਦਿੱਤਾ ਤੇ ਮੋੜ ਕੇ ਹਟ ਗਿਆ ਰਿਪੀਟਡਲੀ ਚਿੱਠੀਆਂ ਲਿਖੀਆਂ ਸਪੀਕਰ ਦੇ ਚਿੱਠੀਆਂ ਦੇ ਜਵਾਬ ਹੀ ਆਏ ਨੇ ਕਿ ਤੁਹਾਡਾ ਕਾਨੂੰਨ ਤੁਹਾਡਾ ਬਿੱਲ ਪ੍ਰਾਈਵੇਟ ਅਸੀਂ ਫਾਰਵਰਡ ਕਰਤਾ ਰੀਹੈਬਿਲੀਟੇਸ਼ਨ ਤੇ ਡਿਜ਼ਾਸਟਰ ਮੈਨੇਜਮੈਂਟ ਡਿਪਾਰਟਮੈਂਟ ਉਹਦਾ ਕੀ ਸਰੋਕਾਰ ਹੈ ਜੀ ਉਹਦੇ ਨਾਲ ਅਖੇ ਅਸੀਂ ਦੇ ਦਿੱਤਾ ਰੈਵਨਿਊ ਡਿਪਾਰਟਮੈਂਟ ਨੂੰ ਇਹਦਾ ਇਹਦੀ ਫਾਈਨੈਂਸ਼ੀਅਲ ਇਮਪਲੀਕੇਸ਼ਨ ਕੀ ਆਵੇ ਕਿ ਉਹ ਅਸੈਸ ਕਰਾਉਣਾ ਜਾਣ ਪੁੱਝ ਕੇ ਬਹਾਨੇ ਸਾਜੀ ਇਹਦੇ ਤਾਂ ਆਮਦਨ ਹੋਣੀ ਆ ਜੇ فرض ਕਰੋ ਲੈਟਸ ਅਪਿਊਮ ਲੱਖ ਬੰਦਾ ਬਾਹਰੋਂ ਆਣ ਕੇ ਕਿਤੇ ਇੱਥੇ ਵਸਣਾ ਚਾਹੁੰਦਾ ਉਹ ਕੋਈ ਜਗ੍ਹਾ ਲਊਗਾ ਉਹਦੀ ਸਟੈਂਪ ਡਿਊਟੀ ਅਦਾ ਕਰੂਗਾ ਉਹਦੀਆਂ ਉਹਦੀਆਂ ਸ਼ਰਤਾਂ ਪੂਰੀਆਂ ਕਰੇਗਾ ਕੋਈ ਛੋਟਾ ਮੋਟਾ ਵਪਾਰ ਕਰੇਗਾ ਉਹਦੇ ਪੰਜਾਬ ਨੂੰ ਆਮਦਨ ਨੂੰ ਕਾਟਾ ਥੋੜਾ ਪਵੇਗਾ ਲੇਕਿਨ ਇਸ ਆਧਾਰ ਦੇ ਬਹਾਨਾ ਬਣਾ ਕੇ ਸਾਡੇ ਪੰਜਾਬ ਦੇ ਵਿੱਚ 2023 ਤੋਂ ਮੇਰੇ ਵੱਲੋਂ ਦਿੱਤਾ ਪ੍ਰਾਈਵੇਟ ਮੈਂਬਰ ਬਿੱਲ ਠੰਡੇ ਬਸਤੇ ਵਿੱਚ ਪਾ ਦਿੱਤਾ ਔਰ ਮੈਂ ਤਾਂ ਇਹ ਕਿਹਾ ਉਹਨਾਂ ਨੂੰ ਸਪੀਕਰ ਨੂੰ ਕਿ ਤੁਸੀਂ ਟੇਬਲ ਕਰ ਦਿਓ ਬਿੱਲ ਇਸ ਬਿੱਲ ਨੂੰ ਵਿਧਾਨ ਸਭਾ 'ਚ ਇੰਟਰੋਡਿਊਸ ਕਰ ਦਿਓ ਨਾਲੇ ਪਤਾ ਲੱਗ ਜਾਊਗਾ 117 ਜਿਹੜੇ ਐਮਐਲਏ ਨੇ ਉਹਨਾਂ ਦਾ ਸਟੈਂਡ ਕੀ ਆਪਣੇ ਪੰਜਾਬ ਦੇ ਮੁਤਲਕ ਕੀ ਉਹ ਪੰਜਾਬ ਦੇ ਹੱਕ 'ਚ ਖੜਦੇ ਨੇ ਜਾਂ ਉਹ ਗੈਰ ਪੰਜਾਬੀਆਂ ਦੇ ਹੱਕ 'ਚ ਖੜਦੇ ਕਿਉਂਕਿ ਬੜਾ ਸ਼ੋਰ ਮੱਚਦਾ ਕਿ ਨਹੀਂ ਜੀ ਨਹੀਂ ਗੈਰ ਪੰਜਾਬੀਆਂ ਦੀ ਬੜੀ ਵੋਟ ਬਣ ਗਈ ਹੈ ਧਿਆਨ ਨਾਲ ਗੱਲ ਕਰੋ ਮੈਂ ਕਿਸੇ ਦੇ ਉਲਟ ਨਹੀਂਗਾ ਮੈਂ ਤੁਹਾਨੂੰ ਦੁਬਾਰਾ ਕਹਿਣਾ ਚਾਹੁੰਨਾ ਜਦੋਂ ਮੈਂ ਕਹਿੰਨਾ ਕਿ ਲਾਅ ਬਣਨਾ ਚਾਹੀਦਾ ਇਟ ਡਸਨਟ ਮੀਨ ਥੈਟ ਆਈ ਐਮ ਸੇਇੰਗ ਕਿ ਜੀ ਅਸੀਂ ਕੋਈ ਪੰਜਾਬ ਦੇ ਆਲੇ ਦੁਆਲੇ ਕੋਈ ਦੀਵਾਰ ਬਣਾ ਦੇਣੀ ਕੰਧ ਬਣਾ ਦੇਣੀ ਨਹੀਂ ਅਸੀਂ ਕਹਿੰਨੇ ਇੱਕ ਲਾਅ ਬਣਨਾ ਚਾਹੀਦਾ ਹਿਮਾਚਲ ਦੀ ਤਰਜ਼ ਤੇ ਉਤਰਾਖੰਡ ਦੀ ਤਰਜ਼ ਤੇ ਗੁਜਰਾਤ ਤੇ ਰਾਜਸਥਾਨ ਦੀ ਕਿ ਜੇਸ ਵੀ ਕਿਸੇ ਨੇ ਪੰਜਾਬ ਦੇ ਵਿੱਚ ਆਣ ਕੇ ਪੱਕੇ ਤੌਰ ਤੇ ਵਸਣਾ ਵਾ ਉਹ ਆ ਸਾਡੇ ਕਾਨੂੰਨ ਦੀਆਂ ਸ਼ਰਤਾਂ ਪੂਰੀਆਂ ਕਰੇਗਾ ਤੇ ਫਿਰ ਪੰਜਾਬ ਦੇ ਵਿੱਚ ਵਸ ਸਕਦਾ ਵਾ ਸਾਡੀਆਂ ਸਾਰੀਆਂ ਸਰਕਾਰੀਆਂ ਨੌਕਰੀਆਂ ਲੈ ਗਏ ਨੇ ਇਹ ਹਿਮਾਚਲ ਦੇ ਬੰਦੇ ਰਾਜਸਥਾਨ ਦੇ ਬੰਦੇ ਹਰਿਆਣੇ ਦੇ ਬੰਦੇ ਜਿੰਨੀਆਂ ਲਿਸਟਾਂ ਆਉਂਦੀਆਂ ਤੁਸੀਂ ਦੇਖ ਹੀ ਰਹੇ ਹੋ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਸ਼ੇਅਰ ਕੀਤੀਆਂ ਜਾ ਰੀਆਂ ਸਾਰੀ ਸਰਕਾਰੀ ਨੌਕਰੀਆਂ ਗੈਰ ਪੰਜਾਬੀ ਲੈ ਕੇ ਨੇ ਔਰ ਜਿਹੜਾ ਇਹ ਕਤਲ ਹੋਇਆ ਜੇ ਆਪਾਂ ਹੋਰ ਕਿੰਨੇ ਬੱਚੇ ਸਾਡੇ ਮਰਵਾਉਣੇ ਆ ਸਪੀਕਰ ਸਾਹਿਬ ਔਰ ਭਗਵੰਤ ਸਿੰਘ ਮਾਨ ਛੋਟੀ ਛੋਟੀ ਗੱਲ ਤੇ ਤੁਸੀਂ ਲਾਈਵ ਹੋਨੇ ਟਵਿੱਟਰ ਤੇ ਬੈੰਦੇ ਹੋ ਇਹ ਤੁਹਾਨੂੰ ਦੱਸਣਾ ਪਊਗਾ ਕਿ ਤੁਸੀਂ ਇਹ ਮੇਰੇ ਵੱਲੋਂ ਦਿੱਤਾ ਪ੍ਰਾਈਵੇਟ ਮੈਂਬਰ ਬਿੱਲ ਨੂੰ ਕਾਨੂੰਨ ਪੰਜਾਬ ਦੇ ਵਿੱਚ ਕਿਉਂ ਨਹੀਂ ਬਣਾ ਰਹੇ ਔਰ ਮੇਰੀ ਤੁਹਾਨੂੰ ਇਹ ਹੱਥ ਜੋੜ ਕੇ ਬੇਨਤੀ ਆ ਨਿਮਰਤਾ ਨਾਲ ਕਿ ਇਮੀਡੀਏਟਲੀ ਬਾਕੀ ਸਾਰੇ ਕੰਮ ਛੱਡ ਕੇ ਇੱਕ ਸਪੈਸ਼ਲ ਸੈਸ਼ਨ ਪੰਜਾਬ ਵਿਧਾਨ ਸਭਾ ਦਾ ਸੱਦਿਆ ਜਾਵੇ ਔਰ ਇਸ ਬਿੱਲ ਦੇ ਉੱਤੇ ਬਹਿਸ ਕਰਾਈ ਜਾਵੇ ਇਹਨੂੰ ਤੁਸੀਂ ਇੰਟਰੋਡਿਊਸ ਕਰ ਦਿਓ ਜੇ ਮੇਰਾ ਬਿੱਲ ਹਾਰ ਜਾਊਗਾ ਐਮ ਐਲ اے ਦੇ ਉਲਟ ਵੋਟ ਪਾ ਦੇਣਗੇ ਮੈਂ ਇਸ ਨੂੰ ਕਬੂਲ ਲਊਗਾ ਔਰ ਵਾਪਸ ਲੈ ਲਊਗਾ ਤੇ ਜੇ ਬਿੱਲ ਪਾਸ ਹੋ ਗਿਆ ਕਾਨੂੰਨ ਬਣ ਜਾਵੇਗਾ ਤੇ ਮੈਂ ਮੈਂ ਕਹਿੰਦਾ ਪੀੜ੍ਹੀਆਂ ਤੱਕ ਲੋਕੀ ਚੇਤੇ ਕਰਨਗੇ ਕਿ ਪੰਜਾਬ ਦੇ ਜਿਹੜੇ ਸਿਆਸਤਦਾਨ ਸੀਗੇ ਉਹ ਦੂਰੰਦੇਸ਼ ਸੀਗੇ ਉਹਨਾਂ ਨੇ ਆਪਣੇ ਪੰਜਾਬ ਨੂੰ ਬਚਾਉਣ ਵਾਸਤੇ ਬੜਾ ਵੱਡਾ ਉਪਰਾਲਾ ਕੀਤਾ ਔਰ ਉਹਦੇ ਕਰਕੇ ਅੱਜ ਪੰਜਾਬ ਦੇ ਵਿੱਚ ਜਿਹੜੇ ਨੇ ਗੈਰ ਪੰਜਾਬੀਆਂ ਦੇ ਉੱਤੇ ਇੱਕ ਸ਼ਰਤਾ ਰੱਖੀਆਂ ਗਈਆਂ ਨੇ ਜਿਸ ਦੇ ਨਾਲ ਪੰਜਾਬ ਦੇ ਵਿੱਚ ਕੋਈ ਆਣ ਕੇ ਵੱਸ ਨਹੀਂ ਸਕਦਾ ਮੇਰੇ ਵੀਰੋ ਅੱਜ ਸਾਡੀ ਡੈਮੋਗ੍ਰਾਫਿਕ ਸਿਚੁਏਸ਼ਨ ਇਨ ਡੇਂਜਰ ਹੈ ਇੱਕ ਵਾਰ ਭਗਵੰਤ ਮਾਨ ਨੂੰ ਲੋਕ ਸਭਾ ਦੇ ਵਿੱਚ ਪੁੱਛਿਆ ਲੋਕ ਸਭਾ ਜਦੋਂ ਮੈਂ ਬਿਆਨ ਦਿੱਤਾ ਪ੍ਰਾਈਮ ਮਿਨਿਸਟਰ ਨੂੰ ਜਾ ਕੇ ਬਿਹਾਰ ਵਿੱਚ ਕਿਹਾ ਕਿ ਕਾਂਗਰਸ ਦਾ ਇੱਕ ਲੀਡਰ ਹੈ ਉਹ ਬਿਹਾਰੀਓਂ ਕੋ ਪੰਜਾਬ ਮੇ ਆਉਣੇ ਸੇ ਰੋਕਤਾ ਹੈ ਝੂਠੀ ਸਟੇਟਮੈਂਟ ਸੀ ਕਿ ਉਹ ਕੋ ਆਪਣੇ ਗੁਜਰਾਤ ਵਿੱਚ ਉਹਨਾਂ ਦਾ ਲਾਅ ਬਣਿਆ ਹੋਇਆ ਵਾ ਤੇ ਉੱਥੇ ਜਾ ਕੇ ਉਹਨਾਂ ਨੂੰ ਢੁਕਾ ਰਹੇ ਸੀਗੇ ਔਰ ਪੰਜਾਬ ਦੇ ਵਿੱਚ ਮੈਂ ਜਿੰਨੀ ਵਾਰੀ ਕਿਹਾ ਕਿ ਜਿੰਨੀ ਵਾਰ ਲੇਬਰ ਆਈ ਹੈ ਸਾਡੇ ਪੰਜਾਬ ਦੇ ਵਿੱਚ ਅਸੀਂ ਉਹਨਾਂ ਦਾ ਬਣਦਾ ਜਿਹੜਾ ਹੱਕ ਆ ਉਹ ਹਮੇਸ਼ਾ ਅਦਾ ਕੀਤਾ 40 50 ਸਾਲ ਤੋਂ ਝੋਨਾ ਲਾਉਣ ਹੁੰਦੇ ਨੇ ਕਦੀ ਕਿਸੇ ਨੇ ਇਹ ਤਾਂ ਨਹੀਂ ਕਿਹਾ ਕਿ ਤੁਸੀਂ ਪੈਸੇ ਤੋਂ ਬਿਨਾਂ ਤੋੜ ਦਿੱਤਾ ਪਰ ਇੱਥੇ ਪੱਕੇ ਤੌਰ ਤੇ ਜੇ ਰਹਿਣਾ ਤੇ ਫਿਰ ਸਾਨੂੰ ਪਤਾ ਹੋਣਾ ਚਾਹੀਦਾ ਕਿ ਕੌਣ ਅੱਛਾ ਭਗਵਾਨਪਰਮਾਨ ਨੂੰ ਪੁੱਛਿਆ ਕਿਸੇ ਨੇ ਕਿ ਖੈਰਾ ਕਹਿ ਰਿਹਾ ਵਾ ਕਿ ਇੱਕ ਲਾਅ ਬਣਨਾ ਚਾਹੀਦਾ ਕਹਿੰਦਾ ਜੇ ਐ ਤਾਂ ਸਾਡੇ ਬੱਚੇ ਵੀ ਜਾ ਰਹੇ ਨੇ ਉੱਥੇ ਵਿਦੇਸ਼ਾਂ ਦੇ ਵਿੱਚ ਮੇਰੇ ਵੀਰੋ ਸਮਝੋ ਸਾਡੇ ਬੱਚੇ ਵੀ ਸ਼ਰਤਾਂ ਪੂਰੀਆਂ ਕਰਕੇ ਜਾ ਰਹੇ ਨੇ ਅਗਰ ਕੋ ਕੈਨੇਡਾ ਅਮਰੀਕਾ ਯੂਰਪ ਜਾਂਦਾ ਉਹਨੂੰ ਪਹਿਲਾਂ ਪਾਸਪੋਰਟ ਚਾਹੀਦਾ ਇਹ ਸ਼ਰਤ ਆ ਫਿਰ ਉਹਨੂੰ ਵੀਜ਼ਾ ਚਾਹੀਦਾ ਇਹ ਸ਼ਰਤ ਆ ਫਿਰ ਉੱਥੇ ਜਾ ਕੇ ਪੀਆਰ ਦੇ ਡਾਕੂਮੈਂਟਸ ਭਰਦੇ ਨੇ 50-50 ਲੱਖ ਰੁਪਇਆ ਖਰਚਦੇ ਨੇ ਇਹ ਸ਼ਰਤਾਂ ਨੇ ਸਾਰੀਆਂ ਇਹੀ ਮੈਂ ਕਹਿ ਰਿਹਾ ਕਿ ਬਿਨਾਂ ਸ਼ਰਤ ਕਿਸੇ ਨੂੰ ਇਜਾਜ਼ਤ ਨਾ ਦਿੱਤੀ ਜਾਵੇ ਬਿਨਾਂ ਸ਼ਰਤ ਇਜਾਜ਼ਤ ਦੇਣ ਦਾ ਹਸ਼ਲੇ ਹੋ ਰਿਹਾ ਕਿ ਸਾਡਾ ਪੰਜਾਬ ਲੁੱਟਿਆ ਜਾ ਰਿਹਾ ਦਰੜਿਆ ਜਾ ਰਿਹਾ ਸਾਡੀ ਆਬਾਦੀ ਦਾ ਸੰਤੁਲਨ ਵਿਗੜ ਰਿਹਾ ਅਗਰ ਇਸੇ ਤਰ੍ਹਾਂ ਤੁਸੀਂ ਗੈਰ ਪੰਜਾਬੀਆਂ ਨੂੰ ਪੰਜਾਬ ਦੇ ਵਿੱਚ ਆਉਣ ਦਿੱਤਾ ਤੇ ਮੈਂ ਸਮਝਦਾ ਕਿ ਬਸ ਇੱਕ ਦੋ ਦਹਾਕਿਆਂ ਦੀ ਗੱਲ ਹੈ ਕਿ ਪੰਜਾਬ ਦੇ ਵਿੱਚ ਪੰਜਾਬੀ ਹੀ ਘਟ ਗਿਣਤੀ ਚ ਹੋਣਗੇ ਆ ਜਿਹੜੀਆਂ ਪੱਗਾਂ ਅਸੀਂ ਬੰਨੀਆਂ ਇਹ ਤੁਹਾਨੂੰ ਨਜ਼ਰ ਨਹੀਂ ਆਉਣਗੀਆਂ ਪੰਜਾਬੀ ਜਿਹੜੀ ਆ ਉਹ ਇਥੋਂ ਹੌਲੀ ਹੌਲੀ ਆਹਸਤਾ ਆਸਤਾ ਖਤਮ ਕਰਕੇ ਤੇ ਉਹਨਾਂ ਦੀ ਜ਼ੁਬਾਨ ਚ ਬੋਲਣ ਲੱਗ ਜਾਣਗੇ ਆਪਾਂ ਪਹਿਲਾਂ ਹੀ ਸ਼ਹਿਰਾਂ ਦੇ ਵਿੱਚ ਬਹੁਤ ਰਵਾਜ ਚੱਲਿਆ ਪੰਜਾਬੀ ਆਪਣੇ ਬੱਚਾ ਉਹਨੂੰ ਘੱਟ ਬੁਲਾਉਂਦੇ ਨੇ ਤੇ ਆਪਾਂ ਜਿਆਦਾ ਉਸ ਹੀ ਬੋਲਦੇ ਆ ਔਰ ਮੈਂ ਇਹ ਕਹਿਣਾ ਚਾਹਣਾ ਕਿ ਅਸੀਂ ਕਿਸੇ ਗੈਰ ਪੰਜਾਬੀ ਦੇ ਉਲਟਰੀ ਬੈਲ ਸੁਣੋ ਅੱਛੀ ਤਰ੍ਹਾਂ ਗੱਲ ਮੇਰੀ ਮੈਂ ਕਹਿ ਰਿਹਾ ਕਿ ਅਗਰ ਇਹ ਕਾਨੂੰਨ ਬਣੇਗਾ ਇਹ ਰੈਟਰੋਸਪੈਕਟਿਵ ਇਫੈਕਟ ਦੇ ਲਾਗੂ ਨਹੀਂ ਹੋਵੇਗਾ ਭਾਵੇਂ ਜਿਹੜੇ ਗੈਰ ਪੰਜਾਬੀ ਪਹਿਲਾਂ ਪਿੰਡਾਂ ਚ ਆ ਚੁੱਕੇ ਨੇ ਉਹ ਤਾਂ ਆ ਚੁੱਕੇ ਨੇ ਨਾ ਉਹਨਾਂ ਦੇ ਆਧਾਰ ਕਾਰਡ ਬਣ ਗਏ ਨੇ ਉਹਨਾਂ ਨੇ ਕੋਠੀਆਂ ਬਣਾ ਲੀਆਂ ਉਹਨਾਂ ਨੇ ਮਕਾਨ ਲੈ ਲੈਨੇ ਉਹਨਾਂ ਨੇ ਆਪਣੀਆਂ ਫੈਕਟਰੀਆਂ ਲਾ ਲੀਆਂ ਨੇ ਜਾਂ ਉਹਨਾਂ ਨੇ ਕੋਈ ਛੋਟਾ ਵਪਾਰ ਕਰ ਲਿਆ ਉਹਨਾਂ ਤੇ ਇਹ ਲਾਗੂ ਨਹੀਂ ਹੋਵੇਗਾ ਬਿੱਲ ਇਹ ਜਿੱਦਣ ਬਿੱਲ ਬਣਾਵੇਗਾ 2025 ਦੇ ਵਿੱਚ ਉਸ ਤੋਂ ਬਾਅਦ ਕੋਈ ਵੀ ਗੈਰ ਪੰਜਾਬੀ ਪੰਜਾਬ ਦੇ ਵਿੱਚ ਬਿਨਾਂ ਸ਼ਰਤ ਇੱਥੇ ਨਾ ਆ ਇਹ ਕਾਨੂੰਨ ਬਣਨਾ ਚਾਹੀਦਾ ਮੇਰੇ ਵੀਰੋ ਅਗਰ ਤੁਸੀਂ ਮੇਰੀ ਇਸ ਗੱਲ ਦੇ ਨਾਲ ਸਹਿਮਤ ਹੋ ਕਿ ਕਾਨੂੰਨ ਬਣਨਾ ਚਾਹੀਦਾ ਔਰ ਹੁਸ਼ਾਰਪੁਰ ਵਿੱਚ ਹੋਏ ਛੋਟੇ ਜਿਹੇ 5 ਸਾਲ ਦੇ ਕਤਲ ਨੂੰ ਅੱਗੇ ਭਵਿੱਖ ਦੇ ਵਿੱਚ ਉਹ ਨਾ ਹੋਵੇ ਕੋਈ ਹੋਰ ਕਿਸੇ ਲੜਕੀ ਨਾਲ ਬੱਚੇ ਨਾਲ ਔਰਤ ਨਾਲ ਵੱਧ ਫੈਲੀ ਗੈਰ ਪੰਜਾਬੀ ਪ੍ਰਵਾਸੀਆਂ ਕੇ ਨਾ ਕਰਨ ਤੇ ਫਿਰ ਮੇਰੇ ਵੀਰੋ ਆਪਾਂ ਨੂੰ ਇਸ ਕਾਨੂੰਨ ਦੀ ਸਪੋਰਟ ਕਰਨੀ ਪਵੇਗੀ ਮੈਂ ਕੱਲ ਉਹਦੇ ਘਰ ਵਿੱਚ ਜਾਊਂਗਾ ਔਰ ਮੈਂ ਬਹੁਤ ਸਾਰੀਆਂ ਜਥੇਬੰਦੀਆਂ ਸੰਪਰਦਾਵਾਂ ਨਾਲ مشਵਰਾ ਕਰੂੰਗਾ ਔਰ ਫਿਰ ਮੈਂ ਤੁਹਾਨੂੰ ਇੱਕ ਕਾਲ ਵੀ ਦਵਾਂਗਾ ਮੈਂ ਸਲਾਹ ਕਰੂੰਗਾ ਕਿ ਕੀ ਇਸ ਮੁੱਦੇ ਦੇ ਉੱਤੇ ਇੱਕ ਜਨਤਕ ਇਕੱਠ ਇਕੱਠ ਰੱਖਿਆ ਜਾ ਸਕਦਾ ਜਿਸ ਦੇ ਨਾਲ ਇਹ ਸਾਰੇ ਪੰਜਾਬ ਦੇ ਉਹਨਾਂ اخਲਾਕੀ ਲੋਕਾਂ ਨੂੰ ਬੁਲਾਈਏ ਜਿਹੜੇ ਇਹਦੇ ਪ੍ਰੈਸ਼ਰ ਪਾਉਣ ਸਰਕਾਰ ਦੇ ਉੱਤੇ ਤੇ ਪੰਜਾਬ ਸਰਕਾਰ ਵਿਧਾਨ ਸਭਾ ਚ ਇਹ ਮੇਰਾ ਦਿੱਤਾ ਪ੍ਰਾਈਵੇਟ ਮੈਂਬਰ ਬਿਲ ਇੰਟਰੋਡਿਊਸ ਕਰਕੇ ਤੇ ਇਹਨੂੰ ਕਾਨੂੰਨ ਬਣਾਇਆ ਜਾਵੇ ਇੱਕ ਸਪੀਕਰ ਤੇ ਭਗਵੰਤ ਮਾਨ ਨੂੰ ਪੁੱਛਣਾ ਚਾਹਣਾ ਇਹ ਗੱਲ ਦਾ ਜਵਾਬ ਦੇਣਾ ਪਵੇਗਾ ਤੁਹਾਨੂੰ ਤੁਸੀਂ ਕਦੀ ਤੁਹਾਡੇ ਅੱਗੇ ਮੀਡੀਆ ਕੋ ਮਾਈਕ ਨਹੀਂ ਰੱਖਦਾ ਨਾ ਕਟਾਰੂ ਚੱਕਦਾ ਰੱਖਿਆ ਮਾਈਕ ਕਦੀ ਨਾ ਮਾਨੂਕੇ ਦਾ ਰੱਖਿਆ ਕਦੀ ਮਾਈਕ ਨਾ ਜਿਹੜੇ ਤੁਹਾਡੇ ਹੋਰ ਐਮ.ਐਲ.ਏਸ ਤੇ ਮਨਿਸਟਰਸ ਨੇ ਗਲਤ ਕੰਮ ਕੀਤੇ ਭ੍ਰਿਸ਼ਟਾਚਾਰ ਕੀਤਾ ਜੋ ਅਤਿਆਚਾਰ ਹੋਇਆ ਲੋਕਾਂ ਤੇ ਜੋ ਝੂਠੇ ਪਰਚੇ ਦਰਜ ਹੋਏ ਤੁਹਾਨੂੰ ਕਦੀ ਕਿਸੇ ਨੇ ਪੁੱਛਿਆ ਨਹੀਂ ਮਾਈਕ ਮੀਡੀਆ ਨੇ ਮੈਂ ਮੀਡੀਆ ਨੂੰ ਵੀ ਬੇਨਤੀ ਕਰੂੰਗਾ ਕਿ ਕੇਜਰੀਵਾਲ ਤੇ ਨੂੰ ਪੁੱਛੋ ਸਪੈਸ਼ਲੀ ਜਾਂ ਭਗਵੰਤ ਮਾਨ ਨੂੰ ਪੁੱਛੋ ਸਪੀਕਰ ਨੂੰ ਤੁਹਾਨੂੰ ਕੇਜਰੀਵਾਲ ਤੇ ਸਸੋਢੀਆ ਤਾਂ ਨਹੀਂ ਰੋਕ ਰੇ ਕਿਤੇ ਕਿਉਂਕਿ ਉਹ ਤਾਂ ਗੈਰ ਪੰਜਾਬੀ ਆਪ ਨੇ ਉਹਨਾਂ ਨੂੰ ਤਾਂ ਅੱਛਾ ਲੱਗਦਾ ਹੋਊਗਾ ਕਿ ਜਿਆਦਾ ਤੋਂ ਜਿਆਦਾ ਪ੍ਰਵਾਸੀ ਤੇ ਗੈਰ ਪੰਜਾਬੀ ਪੰਜਾਬ ਦੇ ਵਿੱਚ ਆਉਣ ਤੇ ਸਾਡੇ ਪੰਜਾਬ ਦੀ ਆਬਾਦੀ ਦਾ ਸੰਤੁਲਨ ਵਿਗੜ ਜਵੇ ਉਹਨਾਂ ਨੂੰ ਤਾਂ ਆਪਣੇ ਵੋਟਾਂ ਨਾਲ ਚੱਕਰ ਆ ਕਿਸੇ ਨੂੰ ਸਾਡੇ ਇਸ ਮਿੱਟੀ ਨਾਲ ਕੋਈ ਲੈਣ ਦੇਣ ਨਹੀਂਗਾ ਅਗਰ ਹੁੰਦਾ ਤੇ 20 ਦਿਨ 25-25 ਦਿਨ ਬਾਅਦ ਫੋਟੋਆਂ ਖਿਚਾਉਣ ਨਾ ਹੁੰਦੇ ਹੜ੍ਹਾਂ ਦੇ ਵਿੱਚ ਇੱਥੇ ਪਹਿਲੇ ਦਿਨ ਆਣ ਕੇ ਪੰਜਾਬ ਦੇ ਵਿੱਚ ਸਰਕਾਰੀ ਫੈਸਲੇ ਲੈ ਕੇ ਤੇ ਹੜ੍ਹ ਪੀਟਤਾ ਨੂੰ ਬੰਨ ਦੀ ਰਾਹਤ ਤੁਰੰਤ ਭੇਜੀ ਜਾਂਦੀ ਔਰ ਹੜ੍ਹਾਂ ਨੂੰ ਕਿਵੇਂ ਰੋਕਿਆ ਜਾ ਸਕਦਾ ਬੰਨਾਂ ਨੂੰ ਕਿਵੇਂ ਬਚਾਇਆ ਜਾ ਸਕਦਾ ਉੱਥੇ ਸਾਡਾ ਮੈਕੈਨਿਜ਼ਮ ਸਾਡੀ ਭਾਰੀ ਅਰਥ ਮੂਵਿੰਗ ਮਸ਼ੀਨਰੀ ਪਹੁੰਚੀ ਹੁੰਦੀ ਬੰਨ ਰਿਪੇਅਰ ਕੀਤੇ ਹੁੰਦੇ ਬੰਨਾ ਤੋਂ ਪਹਿਲਾਂ ਤਿੰਨ ਫਲੱਡ ਤੋਂ ਪਹਿਲਾਂ ਤਿੰਨ ਮਹੀਨੇ ਪਹਿਲਾਂ ਇੱਕ ਸਰਕਾਰੀ ਮੀਟਿੰਗ ਕਰਕੇ ਸਾਰੇ ਪੰਜਾਬ ਦੇ ਜਿਹੜੇ ਵੀਕ ਪੁਆਇੰਟਸ ਉਹਨਾਂ ਨੂੰ ਪਲੱਗ ਇਨ ਕੀਤਾ ਜਾਂਦਾ ਔਰ ਸਾਰੇ ਪੰਜਾਬ ਦੇ ਜਿਹੜੇ ਕਮਜ਼ੋਰ ਜਿਹੜੇ ਸੀਗਿਆਂ ਉਹਨਾਂ ਨੂੰ ਰਿਪੇਅਰ ਕੀਤੀ ਜਾਂਦੀ ਸਾਰੀਆਂ ਨਦੀਆਂ ਨਾਲਿਆਂ ਵਈਆਂ ਦੀ ਸਫਾਈ ਕੀਤੀ ਜਾਂਦੀ ਅੱਜ ਤੋਂ 6 ਮਹੀਨੇ ਪਹਿਲਾਂ ਔਰ ਡੈਮ ਦੇ ਉੱਤੇ ਕੰਟਰੋਲ ਰੱਖਿਆ ਜਾਂਦਾ ਕਿ ਸਾਡੇ ਡੈਮਸ ਦੇ ਉੱਤੇ ਪਾਣੀ ਗਲਤ ਤਰੀਕੇ ਰਿਲੀਜ਼ ਹੋ ਰਿਹਾ ਰਣਜੀਤ ਸਾਗਰ ਡੈਮ ਤੋਂ ਜਿਹੜਾ ਰਾਵੀ ਵਿੱਚ ਹੜ ਆਇਆ ਵਾ ਉਦੇ ਉੱਤੇ ਧਿਆਨ ਰੱਖਿਆ ਜਾਂਦਾ ਬੀਬੀਐਮਬੀ ਦੇ ਉੱਤੇ ਨਿਗਰਾਨੀ ਰੱਖੀ ਜਾਂਦੀ ਕਿ ਬੀਬੀਐਮਬੀ ਤਾਂ ਨਹੀਂ ਸਤ루 ਜਿਹਾ ਜ਼ਿਆਦਾ ਪਾਣੀ ਛੱਡ ਰਹੀ ਜਿਹਦੇ ਕਰਕੇ ਸਾਡਾ ਪੰਜਾਬ ਸਾਡਾ ਪੰਜਾਬ ਖੜ ਗਿਆ 50 ਹਜ਼ਾਰ ਕਰੋੜ ਤੋਂ ਉੱਤੇ ਫਸਲਾਂ ਦਾ ਪਸ਼ੂਆਂ ਦਾ ਘਰਾਂ ਦਾ ਨੁਕਸਾਨ ਹੋ ਗਿਆ ਕੋਈ ਨਹੀਂ ਬੜਿਆ ਮੇਰੇ ਵੀਰੋ ਰੋਜ਼ ਟਵਿੱਟਰ ਤੇ ਬੈਠਦੇ ਨੇ ਇੱਕ ਟਵੀਟ ਵੀ ਨਹੀਂ ਕੀਤੀ ਕਿਸੇ ਨੇ ਇਸ ਕਰਕੇ ਮੈਂ ਪੁੱਛਣਾ ਚਾਹਉਣਾ ਸਪੀਕਰ ਤੇ ਭਗਵੰਤ ਮਾਨ ਨੂੰ ਕਿ ਤੁਹਾਡੇ ਤੇ ਕੋਈ ਪ੍ਰੈਸ਼ਰ ਕਿਹੜਾ ਤੁਸੀਂ ਲੋਕਾਂ ਨੂੰ ਦੱਸੋਗੇ ਤੁਹਾਡੇ ਤੇ ਪ੍ਰੈਸ਼ਰ ਹੈ ਕੇਜਰੀਵਾਲ ਤੇ ਸਸੋਡੀਆਂ ਨਹੀਂ ਮੇਲ ਬਣਾਉਣ ਦਿੰਦੇ ਕਿਉਂਕਿ ਐਸ ਵਕਤ ਜੋ ਨਜ਼ਰ ਆ ਰਿਹਾ ਕਿ ਸਰਕਾਰ ਸਾਰੀ ਉਹਨਾਂ ਦੇ ਕੰਟਰੋਲ ਚ ਆ ਤੁਹਾਡੇ ਕੰਟਰੋਲ ਚ ਨਹੀਂ ਗਈ ਇਹਦਾ ਮਤਲਬ ਹੈ ਕਿ ਕੇਜਰੀਵਾਲ ਤੇ ਸਸੋਢੀ ਆਇਸ ਬਿਲ ਨੂੰ ਲਾਗੂ ਨਹੀਂ ਹੋਣ ਦਿੰਦੇ ਤੇ ਆਪਾਂ ਉਹਨਾਂ ਦੇ ਇੱਕ ਬੰਦੂਆ ਮਜ਼ਦੂਰਾ ਦੀ ਤਰ੍ਹਾਂ ਉਹਨਾਂ ਦੇ ਆਪਾਂ ਆਗਿਆ ਦਾ ਉਹਨਾਂ ਦੀ ਆਗਿਆ ਦਾ ਪਾਲਣ ਕਰ ਰਹੇ ਆ ਇਹ ਬਹੁਤ ਦੁਖਦਾਈ ਗੱਲ ਆ ਪੰਜਾਬ ਲਈ ਲੈਟ ਮੀ ਟੈਲ ਯੂ ਇਹ ਆਉਣ ਵਾਲੀਆਂ ਭਵਿੱਖ ਦੀਆਂ ਪੀੜ੍ਹੀਆਂ ਸਾਨੂੰ ਕਦੀ ਮਾਫ਼ ਨਹੀਂ ਕਰਨਗੀਆਂ ਸੋ ਮੇਰੇ ਵੀਰੋ ਅਗਰ ਤੁਹਾਨੂੰ ਲੱਗਿਆ ਕਿ ਮੈਂ ਗੱਲ ਠੀਕ ਕਹਿ ਰਿਹਾ ਹਾਂ ਔਰ ਮੈਂ ਚਰਚਾ ਕਰਕੇ ਲਾਈਕ ਮਾਈਂਡਡ ਬੰਦਿਆਂ ਨਾਲ ਸੰਸਥਾਵਾਂ ਨਾਲ ਇੱਕ ਨਾਨ ਪੋਲੀਟੀਕਲ ਗੈਰ ਸਿਆਸੀ ਸਿਆ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਇੱਕ ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਇੱਕ ਇਕੱਠ ਰੱਖਣਾ ਚਾਹੁੰਦੇ ਆ ਜਿਹਦੇ ਨਾਲ ਲੋਕੀ ਆਣ ਕੇ ਆਪਣੇ ਪੰਜਾਬ ਦੇ ਨਾਲ ਖੜੇ ਔਰ ਵਿਧਾਨ ਸਭਾ ਦੇ ਵਿੱਚ ਇਹ ਕਾਨੂੰਨ ਜਲਦੀ ਤੋਂ ਜਲਦੀ ਪਾਸ ਕਰਾਉਣ ਇਹ ਪ੍ਰੈਸ਼ਰ ਪਾਇਆ ਜਾ ਕੇ ਸਕੇ ਭਗਵਾਨਪ੍ਰਮਾਨ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਇਸ ਨਜ਼ਰੀਆ ਨਾਲ ਮੈਂ ਤੁਹਾਡੇ ਕੋਲ ਆ ਤੇ ਮੈਂ ਕੱਲ ਉਹਨਾਂ ਦੇ ਘਰ ਜਾ ਕੇ ਹਮਦਰਦੀ ਵੀ ਕਰੂੰਗਾ ਜਿੰਨੇ ਜੋਗਾ ਮੈਂ ਨਾਲ ਮਦਦ ਵੀ ਕਰੂੰਗਾ ਔਰ ਨਾਲ ਮੈਂ ਤੁਹਾਨੂੰ ਸਭ ਨੂੰ ਅਪੀਲ ਕਰੂੰਗਾ ਕਿ ਜਦੋਂ ਅਸੀਂ ਫੈਸਲਾ ਕਰਾਂਗੇ ਉਸ ਇਕੱਠ ਵਿੱਚ ਸਾਰਿਆਂ ਨੇ ਹੌਮ ਹਮਾ ਕੇ ਜੋ ਸਾਡੀ ਸਪਿਰਿਟ ਹੈ ਜੋ ਪੰਜਾਬ ਦੇ ਲੋਕਾਂ ਦੀ ਸਪਿਰਿਟ ਹੈ ਉਹ ਸਪਿਰਿਟ ਦੇ ਅਨੁਸਾਰ ਤੁਸੀਂ ਉਸ ਇਕੱਠ ਨੂੰ ਪਹੁੰਚੋਗੇ ਤਾਂ ਕਿ ਜਿਹੜੇ ਇਹ ਸਾਡੇ ਤੇ ਰਾਜ ਕਰਨ ਵਾਲੇ ਗੈਰ ਪੰਜਾਬੀ ਸਾਡੇ ਤੇ ਰਾਜ ਵੀ ਗੈਰ ਪੰਜਾਬੀਆਂ ਦਾ ਉਹਨਾਂ ਤੱਕ ਸਾਡਾ ਸੁਨੇਹਾ ਜਿਹੜਾ ਪਹੁੰਚ ਸਕੇ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ